ਘਟਨਾ ਹੋਈ ਹੈ ਹਿੰਦੁਸਤਾਨ ਦੇ ਵਿੱਚ, ਜਿਹੜੇ ਆਤੰਕਵਾਦੀਆਂ ਨੇ ਮਾਰੇ ਨੇ, ਇਹਦੇ ਉੱਪਰ ਕੀ ਕਹਿਣਾ ਚਾਹੋਗੇ?
ਬਹੁਤ ਮੰਦਭਾਗਾ ਹੈ ਜੀ, ਔਰ ਮੈਂ ਸਮਝਦਾ ਕਿ ਇਸ ਤੋਂ ਵੱਧ ਇਨਹਿਊਮਨ ਕੰਮ ਹੈ ਜਿਹੜਾ ਉਹ ਹੋ ਨਹੀਂ ਸਕਦਾ ਹੈਗਾ। ਪਰ ਅ, ਇਹ ਅ, ਮੈਂ ਸਮਝਦਾ ਕਿ ਕੇਂਦਰ ਸਰਕਾਰ ਨੂੰ ਇਹਦੇ ਵਾਸਤੇ ਸਖਤ ਤੋਂ ਸਖਤ ਕਦਮ ਨੇ ਜਿਹੜੇ ਉਹ ਲਏ ਜਾਣੇ ਚਾਹੀਦੇ ਨੇ। ਹਿੰਦੁਸਤਾਨ ਦੀ ਸਿਕਿਉਰਿਟੀ ਫੋਰਸਸ ਨੇ ਜਿਹੜੀਆਂ ਉਹ ਇੰਨੀਆਂ ਕੁ ਸਮਰੱਥ ਨੇ ਕਿ ਅ, ਦੇਸ਼ ਦੇ ਦੁਸ਼ਮਣ ਜਿੱਥੇ ਮਰਜ਼ੀ ਬੈਠੇ ਹੋਣ, ਉਹਨਾਂ ਦਾ ਸਫਾਇਆ ਕਰਨ ਦੇ ਲਈ ਸਮਰੱਥ ਨੇ। ਸੋ ਇਹੋ ਜਿਹਾ ਇਨਹਿਊਮਨ ਕਾਰ ਹੈ ਜਿਹੜਾ ਜਿਨ੍ਹਾਂ ਨੇ ਵੀ ਕੀਤਾ, ਉਹਨਾਂ ਨਾਲ ਸਖਤ ਤੋਂ ਸਖਤ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ, ਸਜ਼ਾਵਾਂ ਦਿੱਤੀਆਂ ਜਾਣ, ਇਹ ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਾਂਗਾ।
ਸਰ, ਜਿਵੇਂ ਹਮ ਹਮਲੇ ਹੋ ਰਹੇ ਨੇ, ਇਹਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਵੀ ਪੂਰਾ ਹਾਈ ਅਲਰਟ ਤੇ ਰੱਖਿਆ ਗਿਆ, ਸਾਰੇ ਸਟੇਟਾਂ ਵੱਲੋਂ ਰੱਖਿਆ ਗਿਆ, ਆਪਣੇ ਵੱਲੋਂ ਕੀ ਹੋਰ ਇੰਤਜ਼ਾਮ ਕੀਤੇ ਜਾ ਰਹੇ ਨੇ?
ਨਹੀਂ, ਸਾਡੇ ਪੰਜਾਬ ਵੱਲੋਂ ਤਾਂ ਅ, ਮੈਂ ਸਮਝਦਾ ਕਿ ਪਹਿਲੇ ਦਿਨ ਤੋਂ ਹੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਔਰ ਪੰਜਾਬ ਪੁਲਿਸ ਬੜੀ ਚੁਸਤ ਦਰੁਸਤ ਹੈ। ਇਹੋ ਜਿਹਾ ਕਿਸੇ ਨੂੰ ਵੀ ਕੋਈ ਕਾਰਵਾਈ ਕਰਨ ਦੀ ਜਿਹਦੇ ਨਾਲ ਦੇਸ਼ ਦੀ ਔਰ ਪੰਜਾਬ ਦੀ ਸ਼ਾਂਤੀ ਭੰਗ ਹੋਵੇ, ਉਹ ਇਜਾਜ਼ਤ ਨਹੀਂ ਦਿੱਤੀ ਜਾਊਗੀ। ਜੇ ਕੋਈ ਇਹੋ ਜਿਹਾ ਕਰਨ ਦਾ ਸੋਚੂਗਾ ਵੀ, ਉਹਨੂੰ ਬੜੀ ਸਖਤੀ ਦੇ ਨਾਲ ਨਜਿੱਠਿਆ ਜਾਊਗਾ।
ਸਰ, ਸਿੱਖਿਆ ਕ੍ਰਾਂਤੀ ਨੂੰ ਲੈ ਕੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉਦਘਾਟਨ ਕੀਤੇ ਜਾ ਰਹੇ ਨੇ, ਕਾਫੀ ਅਪਗ੍ਰੇਡ ਹੋ ਗਏ। ਐਮੀਨਾ ਸਕੂਲਾਂ ਦੇ ਵਿੱਚ ਬੱਚੇ ਐਡਮਿਸ਼ਨਾਂ ਲੈਣ ਨੂੰ ਕਹਿ ਰਹੇ ਨੇ, ਕਿੰਨੇ ਕੁ ਬੱਚੇ ਮਤਲਬ ਪ੍ਰਾਈਵੇਟ ਤੋਂ ਇੱਧਰ ਹਟ ਕੇ ਆ ਰਹੇ ਨੇ ਜੀ?
ਅ, ਤਕਰੀਬਨ ਨੌ ਹਜ਼ਾਰ ਤੋਂ ਵੀ ਵੱਧ ਬੱਚੇ ਨੇ ਜਿਹੜੇ ਉਹ ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਲੈ ਚੁੱਕੇ, ਪ੍ਰਾਈਵੇਟ ਨੂੰ ਛੱਡ ਕੇ। ਸਿੱਖਿਆ ਦੇ ਉੱਪਰ ਪਹਿਲੇ ਦਿਨ ਤੋਂ ਕੰਮ ਜਿਹੜਾ ਤਿੰਨ ਸਾਲਾਂ ਦੇ ਵਿੱਚ ਚੱਲ ਰਿਹਾ, ਤੇ ਹੁਣ ਮੈਂ ਸਮਝਦਾ ਕਿ ਇੱਕ ਅ, ਨਵੀਂ ਕ੍ਰਾਂਤੀ ਹੈ ਜਿਹੜੀ ਉਹ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ, ਕਿਉਂਕਿ ਬੇਸਿਕ ਇਨਫਰਾਸਟ੍ਰਕਚਰ ਜਿਹੜਾ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਲੈਕਿੰਗ ਸੀਗਾ, ਨਹੀਂ ਸੀਗਾ, ਉਹਨੂੰ ਪੂਰਾ ਕੀਤਾ ਜਾ ਰਿਹਾ। ਜਿਵੇਂ ਆਪਾਂ ਇਸੇ ਸਕੂਲ ਦੀ ਗੱਲ ਕਰ ਲਈਏ, ਟਿੱਬੀ ਛੋਟਾ ਜਿਹਾ ਨਗਰ ਹੈ ਸੁਨਾਮ ਦੇ ਨਾਲ, ਇੱਥੇ ਤਕਰੀਬਨ ਸਾਢੇ ਚਾਲੀ ਲੱਖ ਰੁਪਏ ਦਾ ਕੰਮ ਹੈ ਜਿਹੜਾ ਉਹ ਅ, ਸ਼ੁਰੂ ਹੋਣ ਜਾ ਰਿਹਾ ਹੈ। ਇਸੇ ਤਰੀਕੇ ਨਾਲ ਕੱਲ੍ਹ ਵੀ ਅ, ਸੱਤ ਸਕੂਲਾਂ ਦੇ ਵਿੱਚ ਕੰਮ ਸ਼ੁਰੂ ਕਰਾਏ ਨੇ ਨੱਬੇ ਲੱਖ ਦੇ ਨਾਲ, ਤਕਰੀਬਨ ਡੇਢ ਕਰੋੜ ਦੇ ਕੰਮ ਅੱਜ ਸਕੂਲਾਂ ਸਕੂਲਾਂ ਦੇ ਵਿੱਚ ਸ਼ੁਰੂ ਹੋਣਗੇ। ਸੋ ਮੈਂ ਸਮਝਦਾ ਕਿ ਇੱਕ ਬੱਚਿਆਂ ਦੇ ਵਿੱਚ ਕੈਲੀਬਰ ਬਹੁਤ ਹੁੰਦਾ ਹੈ, ਉਹਨਾਂ 'ਚ ਦੀ ਕੰਪੀਟੈਂਸੀ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ, ਪਰ ਉਹਨੂੰ ਅ, ਪਛਾਣਨ ਦਾ, ਉਹਨੂੰ ਸ਼ਿੰਗਾਰਨ ਦਾ ਕੰਮ ਹੈ ਜਿਹੜਾ ਉਹ ਸਰਕਾਰਾਂ ਦਾ ਹੁੰਦਾ, ਤੇ ਉਹੀ ਇਨਫਰਾਸਟ੍ਰਕਚਰ ਹੈ ਜਿਹੜਾ ਉਹੀ ਪਲੇਟਫਾਰਮ ਬੱਚਿਆਂ ਨੂੰ ਦੇ ਰਹੇ ਹਾਂ।
ਸਰ, ਫਸਲਾਂ ਨੂੰ ਲੈ ਕੇ ਕਾਫੀ ਸੰਜੀਦਗੀ ਨਾਲ ਕੰਮ ਕਰ ਰਹੀ ਹੈ ਸਰਕਾਰ, ਅਹ ਤੇ ਇੱਕ ਫੰਡ ਵੀ ਕੋਈ ਜਾਰੀ ਕੀਤਾ ਜਾਊਗਾ, ਜਿਵੇਂ ਕਣਕਾਂ ਨੂੰ ਅੱਗ ਲੱਗ ਰਹੀ ਹੈ ਜਾਂ ਕਿਸੇ ਤਰੀਕੇ ਨਾਲ?
ਉਹ ਤਾਂ ਡੈਫੀਨਿਟਲੀ ਜੀ ਇੱਕ ਪ੍ਰੋਸੈਸ ਹੈ ਹੀ ਵੀ ਜੇ ਕੋਈ ਐਸੀ, ਅਹ, ਕੋਈ ਕਿਸੇ ਦੀ ਖੜੀ ਫਸਲ ਨੂੰ ਨੁਕਸਾਨ ਹੁੰਦਾ ਹੈ ਤੇ ਉਹਦਾ ਪਰਪਸ ਕੀ ਹੈ, ਉਹਦਾ ਕਾਰਨ ਕੀ ਹੈ, ਉਹ ਬਿਜਲੀ ਦੀਆਂ ਤਾਰਾਂ ਵਜ੍ਹਾ ਕਰਕੇ ਜਾਂ ਕਿਸੇ ਹੋਰ ਕਾਰਨ ਹੋਇਆ, ਉਹ ਪ੍ਰੋਪਰ ਉਹਦੀ ਇੰਸਪੈਕਸ਼ਨ ਹੁੰਦੀ ਹੈ ਤੇ ਉਹਦੇ ਮੁਤਾਬਕ ਮੁਆਵਜ਼ਾ ਜਿਹੜਾ ਦਿੱਤਾ ਜਾਂਦਾ।
ਸਰ, ਕਾਫੀ ਜਿਵੇਂ ਨਸ਼ੇ ਤੇ ਵੀ ਨਕੇਲ ਕਸੀ ਵੀ, ਕਈ ਚੀਜ਼ਾਂ ਤੇ ਕਸੀ ਜਾ ਰਹੀ ਹੈ। ਇੱਕ ਚਿੱਟ ਫੰਡ ਕੰਪਨੀਆਂ ਨੇ ਜੀ, ਦਲਾਲ ਕੁਛ ਕਮਿਸ਼ਨਾਂ ਦੇ ਚੱਕਰਾਂ 'ਚ ਲੋਕਾਂ ਦੇ ਪੈਸੇ ਬਰਬਾਦ ਕਰ ਰਹੇ ਨੇ, ਇਹਨੂੰ ਲੈ ਕੇ ਕੋਈ ਅਹ, ਮਤਲਬ ਤਿਆਰੀ ਕੀਤੀ ਜਾਊਗੀ, ਉਹਨਾਂ ਤੇ ਵੀ ਨਕੇਲ ਕਸੀ ਜਾਵੇ ਜੀ?
ਨਹੀਂ, ਤਿਆਰੀ ਇਹ ਤਾਂ ਅਹ, ਵੈਸੇ ਤਾਂ ਸਰਕਾਰ ਦੀ ਔਰ ਪੁਲਿਸ ਦੀ ਪਾਲਿਸੀ ਹੈ ਹੀ ਕੀ ਇਹ ਜੇ, ਪਰ ਜੇ ਕੋਈ ਇਹੋ ਜਿਹਾ ਇਹ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਇਹੋ ਜਿਹੀ ਕੋਈ ਕੰਪਲੇਂਟ ਸੁਣਨ ਨੂੰ ਮਿਲੀ ਵੀ ਨਹੀਂ ਹੈਗੀ ਜਿਸ ਦਿਨ ਸਾਡੀ ਸਰਕਾਰ ਆਈ। ਉਹ ਪਿਛਲੀਆਂ ਸਰਕਾਰਾਂ ਵੇਲੇ ਜਿਹੜੇ ਉਹ ਪਰਲ ਪੁਰਲ ਗਰੁੱਪ ਵਾਲੇ ਲੋਕਾਂ ਨੂੰ ਠੱਗ ਗਏ ਤੇ ਉਹਨਾਂ ਦੇ ਪੈਸਿਆਂ ਨਾਲ ਹੀ ਕਬੱਡੀ ਕੱਪ ਵੀ ਹੁੰਦੇ ਰਹੇ, ਠੀਕ ਹੈ ਨਾ, ਤੇ ਤੇ ਐਕਟਰਸਸ ਨੂੰ ਉੱਥੋਂ ਬੁਲਾ ਕੇ ਉਹਨਾਂ ਦੇ ਡਾਂਸ ਕਰਾਏ ਜਾਂਦੇ ਰਹੇ। ਉਹ ਪਿਛਲੀਆਂ ਸਰਕਾਰਾਂ ਦਾ ਕੰਮ ਸੀਗਾ। ਸਾਡਾ ਤਿੰਨ ਸਾਲਾਂ ਦੇ ਵਿੱਚ ਬੜਾ ਕਲੀਅਰ ਹੈ ਕਿ ਕਿਸੇ ਨੂੰ ਕਿਸੇ ਦੇ ਨਾਲ ਕੋਈ ਧੋਖਾਧੜੀ ਕਰਨ ਦੀ, ਲੁੱਟਣ ਦੀ ਇਜਾਜ਼ਤ ਨਹੀਂ ਹੋਊਗੀ। ਜੇ ਕੋਈ ਇਹੋ ਜਿਹਾ ਲੇਟੈਸਟ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਆਉਂਦਾ, ਹੁਣੇ ਦੱਸੋ, ਹੁਣੇ ਡਿਪਟੀ ਸਾਹਿਬ ਨੂੰ ਔਰ ਐਸਐਸਪੀ ਸਾਹਿਬ ਨੂੰ ਨੂੰ ਕਹਾਂਗੇ, ਕਾਰਵਾਈ ਜਿਹੜੀ ਉਹ ਸਖਤ ਤੋਂ ਸਖਤ ਹੋਊਗੀ।